ਹਾਂਜੀ ਸਰ ਅੱਜ ਤਲਵੰਡੀ ਮਾਲਿਕ ਵਿਖੇ ਐਨੀ ਪੁਲਿਸ ਆਈ ਹੈ ਜੀ ਤਾਂ ਕੀ ਮੋਟਿਵ ਹੈ ਜੀ ਇਹਦਾ ਅੱਜ ਜੀ ਮਾਨਯੋਗ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਦੇ ਹੇਠ ਜਿਹੜੀ ਸਾਡਾ ਮਾਨਯੋਗ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਜਿਹੜਾ ਸਾਡਾ ਯੂਟੂਬ ਚੱਲ ਰਿਹਾ ਹੈ ਵਰ ਅਗੇਂਸਟ ਡਰਗਸ ਖੋਸੇ ਲੜੀ ਦੇ ਤਹਿਤ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਅਤੇ ਸੀਆਈਏ ਸਮਾਣਾ ਦੀ ਫੋਰਸ ਨਾਲ ਲੈ ਕੇ ਅੱਜ ਤਲਵੰਡੀ ਮਾਲਿਕ ਪਿੰਡ ਪੈਂਦਾ ਹੈ सदर ਸਮਾਣੇ ਦੇ ਵਿੱਚ ਲੋਕ ਕਿ ਸਾਡਾ ਇੱਕ ਡਰਗ ਹੌਟਸਪੌਟ ਵੀ ਹੈ ਜਿੱਥੇ ਸਾਨੂੰ ਰੈਗੂਲਰ ਇਨਪੋਰਟਸ ਵੀ ਆ ਰਹੇ ਸੀ ਲੋਕਾਂ ਦੇ ਤੇ ਅਸੀਂ ਇੱਥੇ ਇੱਕ ਅੱਜ ਕੰਟਿਨੈਂਟ ਸਰਚ ਆਪਰੇਸ਼ਨ ਕਰਾਇਆ ਗਿਆ ਤੋਂ ਦੋ ਪਾਸੇ ਐਂਟਰੀ ਪੁਆਇੰਟ ਨੇ ਇਸ ਪੁਆਇੰਟ ਦੇ ਉੱਥੇ ਅਸੀਂ ਨਾਕਾਬੰਦੀ ਕੀਤੀ ਹੈ ਤੇ ਕਈ ਜਿਹੜੇ ਸਾਡੇ ਸਸਪੈਕਸ਼ਨ ਨੇ ਉਹਨਾਂ ਤੇ ਅਸੀਂ ਉਹਨਾਂ ਦੇ ਘਰਾਂ 'ਚ ਅਸੀਂ ਰੇਡ ਕੀਤੀ ਹੈ ਤੇ ਕੁਝ ਲੋਕੀ ਅਸੀਂ ਸ਼ੱਕੀ ਵਿਅਕਤੀਆਂ ਨੂੰ ਰੌਂਡ ਆਫ ਵੀ ਕੀਤੇ ਹੈ ਤੇ ਉਹਨਾਂ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋਈ ਸੀ ਅਮਲ ਵਿੱਚ ਲਿਆਂਦੀ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ